ਆ ਬਾਈ ਬਾਜ਼ਾਰ ਦੇ ਵਿੱਚ ਨਵੀਂ ਚੀਜ਼ ਲਿਆਏ, ਰੇਟ ਵੀ ਬਹੁਤ ਸਸਤੇ ਨੇ, 70 ਰੁਪਏ ਤੋਂ ਸਟਾਰਟ ਹੋ ਜਾਊਗਾ। ਨਾ ਤਾਂ ਅੰਦਰ ਗਰਮੀ ਆਂਦੀ, ਨਾ ਜਾਂਦੀ ਧੁੱਪ। ਧੁੱਪ ਜਾਊ ਅੰਦਰ ਕਿ ਨਾ ਜੀ?
ਨਹੀਂ, ਧੁੱਪ ਨਹੀਂ ਜਾਂਦੀ ਜੀ।
ਤੇ ਰੇਟ ਵੀ ਬਹੁਤ ਸਸਤੇ ਕਹਿ ਰਹੇ ਹੋ ਤੁਸੀਂ, 70 ਰੁਪਏ ਤੋਂ ਸਟਾਰਟ।
70 ਰੁਪਏ ਫੁੱਟ ਤੋਂ ਸਟਾਰਟ ਆ ਜੀ ਆਪਣੇ ਕੋਲੇ ਬਲਾਈਂਡਸ, ਤੁਹਾਡੀ ਪ੍ਰੋਪਰ ਸਾਈਜ਼ ਦੀ ਬਣ ਕੇ ਤੁਹਾਡੀ ਵਿੰਡੋ ਦੇ ਅਕੋਰਡਿੰਗ।
ਇਹਦਾ ਚਾਹੇ 10 ਫੁੱਟ ਦੀ ਲੰਬੀ ਬਣਵਾ ਲਓ।
ਹਾਂ, ਜਿੰਨੀ ਮਰਜ਼ੀ ਬਣਵਾ ਲਓ ਜੀ, ਤੁਹਾਡੀ ਵਿੰਡੋ ਦੇ ਅਕੋਰਡਿੰਗ ਬਣੂਗੀ।
ਇਹਦਾ ਮੇਚਾ ਦੇ ਦਿਓ ਵੀ ਆਪਣਾ ਵਿੰਡੋ ਦਾ, ਆਰਡਰ ਹੋ ਕੇ ਆਊਗੀ।
ਹਾਂਜੀ ਹਾਂਜੀ, ਆਰਡਰ ਤੇ।
ਜਿਵੇਂ ਆਪਾਂ ਤੁਹਾਨੂੰ ਮੰਨ ਲਓ WhatsApp ਤੇ ਭੇਜਤਾ ਮੇਚਾ, ਡਿਲੀਵਰ ਹੋ ਜੂ?
ਹਾਂਜੀ, ਹਾਂਜੀ, ਡਿਲੀਵਰ ਕਰ ਦਾਂਗੇ, ਘਰੇ ਭੇਜ ਦਾਂਗੇ।
ਇਹ 'ਚ ਕਲਰ ਡਿਜ਼ਾਈਨ ਕਿੰਨੇ ਕੇ ਮਿਲ ਜਾਣਗੇ?
ਇਹਦੇ ਚ 500 ਦੇ ਕਰੀਬ ਕਲਰ ਤੇ ਡਿਜ਼ਾਈਨ ਨੇ ਵੀਰੇ।
500 ਦੇ ਕਰੀਬ ਕਲਰ ਡਿਜ਼ਾਈਨ ਮਿਲ ਜਾਣਗੇ।
ਅਸੀਂ ਤੁਹਾਨੂੰ PDF ਵੀ ਪਾ ਦਾਂਗੇ ਜੇ ਡਿਜ਼ਾਈਨ ਦੇਖਣੇ ਨੇ।
ਵੀ ਇਹ ਡਿਜ਼ਾਈਨ ਚੈੱਕ ਕਰਨੇ, ਚਾਹੇ ਗੂਗਲ ਤੋਂ ਚੈੱਕ ਕਰਕੇ ਭੇਜ ਦਿਓ।
ਹਾਂਜੀ, ਗੂਗਲ ਤੋਂ ਚੈੱਕ ਕਰ ਲਓ ਚਾਹੇ।
ਠੀਕ ਹੈ। ਇਹਦੇ ਵਿੱਚ ਮੰਨ ਲਓ ਜੀ ਰੋਸ਼ਨੀ ਤਾਂ ਨੀ ਟੱਪਦੀ ਆਪਾਂ?
ਨਹੀਂ, ਰੋਸ਼ਨੀ ਨਹੀਂ ਜਾਂਦੀ ਹੈਗੀ ਜੀ ਇਹ ਚ ਲਾਈਟ।
ਜੇਕਰ ਤੁਸੀਂ ਸਰਦੀਆਂ 'ਚ ਵਰਤਣੇ ਤਾਂ ਇਹ ਵੀ ਹੋ ਜਾਂਦਾ, ਮੰਨ ਲਓ ਕਿ ਰੋਸ਼ਨੀ ਜਾਣ ਵੀ ਲੱਗ ਜਾਂਦੀ ਅੰਦਰ, ਹਨਾ?
ਹਾਂਜੀ ਹਾਂਜੀ, ਤੁਹਾਡੀ ਮਰਜ਼ੀ ਆ।
ਆਉਣਾ ਕਿੱਥੇ ਪਊਗਾ ਜੀ ਜੇਕਰ ਇੱਥੇ ਆਉਣਾ?
ਆਪਾਂ ਜਰਗ ਚੌਂਕ ਮਲੇਰਕੋਟਲਾ ਵੀਰੇ, ਪਰਮੇਸ਼ਰੀ ਪੈਟਰੋਲ ਪੰਪ ਦੇ ਬਿਲਕੁਲ ਨਾਲ, ਬੰਬੇ ਡਿਕੋਰ ਵਾਲਿਆਂ ਦੀ।
ਠੀਕ ਹੈ। ਬੰਬੇ ਡਿਕੋਰ ਵਾਲਿਆਂ ਦੇ। ਜਾਂ ਤੁਸੀਂ ਘਰੇ ਬੈਠੇ ਮੰਗਵਾ ਸਕਦੇ ਹੋ, ਬਸ ਇੱਕ ਵਾਰੀ ਮੇਚਾ ਦੇ ਦਿਓ ਆਪਣੀ ਕੋਠੀਆਂ ਦੇ ਕਿਤੇ ਵੀ ਤੁਸੀਂ ਵਿੰਡੋ ਤੇ ਲਗਵਾਉਣਾ ਚਾਹੁੰਦੇ ਹੋ।